ਆਮ ਤੌਰ ਤੇ ਵਿਆਹ ਖੁਸ਼ੀ ਦਾ ਪ੍ਰਤੀਕ ਹੈ, ਮੌਤ ਸੋਗ ਦਾ ਪ੍ਰਤੀਕ ਹੈ। ਵਿਆਹ ਵਿੱਚ ਸੰਜੋਗ ਹੁੰਦਾ ਹੈ ਤੇ ਮੌਤ ਵਿੱਚ ਵਿਜੋਗ ਹੁੰਦਾ ਹੈ। ਫਿਰ ਅਰਜ਼ ਸੁਣਿਓ, ਵਿਆਹ ਵੀ ਸੰਜੋਗ ਹੈ, ਦੋ ਸ਼ਰੀਰਾਂ ਦਾ ਸੰਜੋਗ, ਦੋ ਰੂਹਾਂ ਦਾ ਸੰਜੋਗ ਬਣਿਆ, ਜਿਹਨੂੰ ਆਪਾਂ ਦੰਪਤੀ ਕਹਿੰਦੇ ਆ, ਪਤੀ ਪਤਨੀ ਕਹਿੰਦੇ ਆ। ਤੇ ਜਿਹੜਾ ਮੌਤ ਹੈ, ਇਹ ਸੰਜੋਗ ਨਹੀਂ, ਇਸ ਨੂੰ ਆਪਾਂ ਵਿਜੋਗ ਕਹਿੰਦੇ ਆ। ਵਿਜੋਗ ਦਾ ਅਰਥ ਹੈ ਵਿਛੋੜਾ। ਇਹਦਾ ਮਤਲਬ ਵਿਆਹ ਮਿਲਾਪ ਹੈ ਤੇ ਮੌਤ ਵਿਛੋੜਾ ਹੈ। ਜਿੱਥੇ ਮਿਲਾਪ ਹੁੰਦਾ ਹੈ, ਉੱਥੇ ਖੁਸ਼ੀ ਦੇ ਗੀਤ ਗਾਏ ਜਾਂਦੇ ਆ। ਜਿੱਥੇ ਵਿਛੋੜਾ ਹੁੰਦਾ ਹੈ, ਉੱਥੇ ਲੋਕ ਮਾਤਮ ਦੀ ਗੱਲ ਕਰਦੇ ਆ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਹਜ਼ੂਰ ਨੇ ਮੌਤ ਦੇ ਵੇਲੇ ਵੀ ਸੋਹਿਲਾ ਸਾਹਿਬ ਦੀ ਬਾਣੀ ਦਰਜ ਕਰਕੇ ਕਿਹਾ, ਭਾਈ, ਕੇਵਲ ਸ਼ਰੀਰਾਂ ਦੇ ਮਿਲਾਪ ਹੀ ਖੁਸ਼ੀ ਦੇ ਗੀਤ ਨਹੀਂ, ਇਬਾਦਤ ਕਰਨ ਵਾਲਾ ਸਿਮਰਨ 'ਚ ਭਿੱਜੀ ਰੂਹ ਜਦੋਂ ਸੰਸਾਰ ਤੋਂ ਤੁਰਦੀ ਹੈ, ਉਹਦੇ ਵਾਸਤੇ ਮੌਤ ਵੀ ਇੰਨੀ ਖੁਸ਼ੀ ਹੈ ਜਿੰਨੀ ਵਿਆਹ ਦੀ ਖੁਸ਼ੀ ਹੁੰਦੀ ਹੈ।